Cannes film festival ਦਾ ਸਤੱਤਰਵਾਂ ਐਡੀਸ਼ਨ ਚਾਰ ਮਈ ਤੋਂ ਸ਼ੁਰੂ ਹੋ ਚੁੱਕਿਆ ਹੈ। ਇਹ ਫੈਸਟੀਵਲ ਪੱਚੀ ਮਈ ਤੱਕ ਚੱਲੇਗਾ। ਜਦ ਵੀ ਇਹ ਫੈਸਟੀਵਲ ਆਉਂਦਾ ਹੈ ਤਾਂ ਹਰ ਕਿਸੇ ਦੀਆਂ ਨਜ਼ਰਾਂ ਇਸ ਤੇ ਟਿਕ ਜਾਂਦੀਆਂ ਨੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸ ਫੈਸਟੀਵਲ 'ਚ ਬਹੁਤ ਕੁਝ ਵੱਖਰਾ ਵੇਖਣ ਨੂੰ ਮਿਲਿਆ। ਪਰ ਇਸ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ Cannes ਫਿਲਮ ਫੈਸਟੀਵਲ ਦੀ ਸ਼ੁਰੂਆਤ ਬਾਰੇ। Cannes ਫਿਲਮ ਫੈਸਟੀਵਲ ਉੱਨੀ ਸੌ ਛਿਆਲੀ 'ਚ ਸਥਾਪਿਤ ਹੋਇਆ। ਇਹ ਹਰ ਸਾਲ ਫਰਾਂਸ 'ਚ ਆਯੋਜਿਤ ਕੀਤਾ ਜਾਂਦਾ ਹੈ। ਦੋ ਹਜ਼ਾਰ ਤਿੰਨ ਤੱਕ ਇਸ ਨੂੰ ਇੰਟਰਨੈਸ਼ਨਲ ਫਿਲਮ ਫੈਸਟੀਵਲ ਵਜੋਂ ਜਾਣਿਆ ਜਾਂਦਾ ਸੀ। ਇਸ ਫੈਸਟੀਵਲ 'ਚ ਦੁਨੀਆ ਭਰ ਦੀਆਂ ਦਸਤਾਵੇਜ਼ੀ ਫਿਲਮਾਂ ਸਮੇਤ ਸਾਰੀਆਂ ਸ਼ੈਲੀਆਂ ਦੀਆਂ ਨਵੀਆਂ ਫਿਲਮਾਂ ਦੀ ਝਲਕ ਦਿਖਾਈ ਜਾਂਦੀ ਹੈ। ਇਹ ਫੈਸਟੀਵਲ ਵੱਖ-ਵੱਖ ਸ਼੍ਰੇਣੀਆਂ ਦੀਆਂ ਫਿਲਮਾਂ ਨੂੰ ਇੱਕ ਗਲੋਬਲ ਪਲੇਟਫਾਰਮ ਪ੍ਰਦਾਨ ਕਰਦਾ ਹੈ। ਵੈਨਿਸ ਅਤੇ ਬਰਲਿਨ ਦੇ ਨਾਲ-ਨਾਲ Cannes ਤਿੰਨ ਵੱਡੇ ਪ੍ਰਮੁੱਖ ਅੰਤਰਰਾਸ਼ਟਰੀ ਫਿਲਮ ਫੈਸਟੀਵਲਸ ਵਿੱਚੋਂ ਇੱਕ ਹੈ। ਇੰਨਾ ਹੀ ਨਹੀਂ, ਵੈਨਿਸ, ਬਰਲਿਨ, ਟੋਰਾਂਟੋ ਅਤੇ ਸਨਡੈਂਸ ਦੇ ਨਾਲ-ਨਾਲ Cannes ਪੰਜ ਵੱਡੇ ਪ੍ਰਮੁੱਖ ਅੰਤਰਰਾਸ਼ਟਰੀ ਫਿਲਮ ਫੈਸਟੀਵਲਸ ਵਿੱਚੋਂ ਵੀ ਇੱਕ ਹੈ। Cannes ਫਿਲਮ ਫੈਸਟੀਵਲ 'ਚ ਫਿਲਮ ਤੇ ਕਲਾ ਇੰਡਸਟਰੀ ਨਾਲ ਜੁੜੀਆਂ ਹਸਤੀਆਂ ਹਿੱਸਾ ਲੈਂਦੀਆਂ ਹਨ। ਇਹ ਫੈਸਟੀਵਲ ਫਿਲਮ ਉਦਯੋਗ ਦੇ ਪੇਸ਼ੇਵਰਾਂ ਲਈ ਰਾਖਵਾਂ ਹੈ। ਹਰ ਭਾਗੀਦਾਰ ਨੂੰ ਫੈਸਟੀਵਲ ਵਿੱਚ ਹਿੱਸਾ ਲੈਣ ਲਈ ਮਾਨਤਾ ਦਿੱਤੀ ਜਾਂਦੀ ਹੈ। ਇਸ ਵਾਰ ਭਾਰਤੀ ਫਿਲਮ ਇੰਡਸਟਰੀ ਦੇ ਨਾਲ-ਨਾਲ ਪੰਜਾਬੀ ਕਲਾਕਾਰਾਂ ਤੇ ਕਈ ਇਨਫਲੂਐਂਸਰਸ ਨੇ Cannes ਤੇ ਡੈਬਿਊ ਕੀਤਾ। ਪੰਜਾਬੀਆਂ ਦਾ ਧਿਆਨ Cannes ਨੇ ਉਦੋਂ ਖਿੱਚਿਆ ਜਦੋਂ ਰੈੱਡ ਕਾਰਪੇਟ ਤੇ ਪੰਜਾਬੀ ਗਾਇਕਾ ਸੁਨੰਦਾ ਸ਼ਰਮਾ ਦਿਖਾਈ ਦਿੱਤੀ। ਸੁਨੰਦਾ ਸ਼ਰਮਾ ਨੇ ਸਤੱਤਰਵੇਂ Cannes ਫਿਲਮ ਫੈਸਟੀਵਲ 'ਚ ਪਹੁੰਚ ਪੰਜਾਬ ਦੇ ਸੱਭਿਆਚਾਰ ਨੂੰ ਵਿਸ਼ਵ ਪੱਧਰ ਤੇ ਲਿਆਂਦਾ। ਚਿੱਟੇ ਰੰਗ ਦੇ ਪੰਜਾਬੀ ਪਹਿਰਾਵੇ 'ਚ ਉਹਨਾਂ ਦੀ ਸੋਬਰ ਲੁੱਕ ਨੇ ਸਭ ਨੂੰ ਆਕਰਸ਼ਿਤ ਕੀਤਾ। ਉਹਨਾਂ ਨੇ ਆਪਣੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਸਾਂਝੇ ਕਰਦੇ ਹੋਏ ਲਿਖਿਆ, ਫਤਿਹਗੜ੍ਹ ਚੂੜੀਆਂ ਤੋਂ Cannes, ਆਮ ਜਿਹੇ ਘਰ ਦੀ ਕੁੜੀ ਸੁਪਨੇ ਇੰਨੇ ਖਾਸ ਕਦੋਂ ਤੋਂ ਲੈਣ ਲੱਗ ਪਈ ਪਤਾ ਹੀ ਨਹੀਂ ਲੱਗਿਆ। ਤੁਸੀਂ ਹਮੇਸ਼ਾ ਮੈਨੂੰ ਪਿਆਰ ਤੇ ਇੱਜ਼ਤ ਬਖਸ਼ੀ ਹੈ। ਇਹ ਪੋਸਟ ਤੁਹਾਡੇ ਸਾਰਿਆਂ ਦੇ ਨਾਮ। ਬਾਲੀਵੁੱਡ ਅਦਾਕਾਰਾ ਕਿਆਰਾ ਅਡਵਾਨੀ ਵੀ Cannes ਫਿਲਮ ਫੈਸਟੀਵਲ 'ਚ ਸ਼ਾਮਲ ਹੋਈ। ਇਸ ਦੇ ਨਾਲ ਹੀ ਉੱਤਰ ਪ੍ਰਦੇਸ਼ ਦੀ ਫੈਸ਼ਨ ਇਨਫਲੂਐਂਸਰ ਨੈਂਸੀ ਤਿਆਗੀ ਨੇ ਵੀ ਇਸ ਫੈਸਟੀਵਲ 'ਚ ਆਪਣਾ ਡੈਬਿਊ ਕੀਤਾ। ਉਹਨਾਂ ਨੇ ਇੱਕ ਮਹੀਨਾ ਲਾ ਕੇ ਆਪਣੀ ਡਰੈਸ ਖੁਦ ਤਿਆਰ ਕੀਤੀ। ਨੈਂਸੀ ਤਿਆਗੀ ਇੱਕ ਇਨਫਲੂਐਂਸਰ ਹੈ ਜੋ ਸੋਸ਼ਲ ਮੀਡੀਆ ਤੇ ਲਗਾਤਾਰ ਬਹੁਤ ਸਾਰੀਆਂ ਅਭਿਨੇਤਰੀਆਂ ਵੱਲੋਂ ਪਹਿਨੇ ਕੱਪੜਿਆਂ ਨੂੰ ਰੀਕ੍ਰੀਏਟ ਕਰਦੇ ਨੇ। ਇਹਨਾਂ ਤੋਂ ਇਲਾਵਾ ਐਸ਼ਵਰਿਆ ਰਾਏ, ਅਦਿਤੀ ਰਾਓ ਹੈਦਰੀ, ਸ਼ੋਭਿਤਾ, ਜੈਕਲਿਨ ਫਰਨਾਂਡਿਸ, ਉਰਵਸ਼ੀ ਰੁਤੇਲਾ ਤੇ ਹੋਰ ਕਈ ਭਾਰਤੀ ਫਿਲਮ ਇੰਡਸਟਰੀ ਨਾਲ ਜੁੜੀਆਂ ਹਸਤੀਆਂ ਇਸ 'ਚ ਸ਼ਿਰਕਤ ਕਰ ਰਹੇ ਨੇ। ਸਤੱਤਰਵੇਂ Cannes ਫਿਲਮ ਫੈਸਟੀਵਲ ਵਿੱਚ ਇਸ ਸਾਲ ਕਈ ਭਾਰਤੀ ਫਿਲਮਾਂ ਵੀ ਹਿੱਸਾ ਬਣਨ ਜਾ ਰਹੀਆਂ ਨੇ। ਉੱਨੀ ਸੌ ਪਚੱਤਰ ਵਿੱਚ ਬਣੀ ਸ਼ਿਆਮ ਬੈਨੀਗਲ ਦੀ ਫਿਲਮ ਮੰਥਨ ਵੀ ਇਸ ਸਾਲ Cannes ਦਾ ਹਿੱਸਾ ਬਣੀ ਹੈ। ਇਹ ਫਿਲਮ ਭਾਰਤ ਵਿੱਚ ਇੱਕ milestone ਮੰਨੀ ਜਾਂਦੀ ਹੈ। ਇਹ ਇਕਲੌਤੀ ਭਾਰਤੀ ਫਿਲਮ ਹੈ ਜਿਸ ਨੂੰ ਇਸ ਸਾਲ Cannes ਦੇ ਕਲਾਸਿਕ ਸੈਕਸ਼ਨ ਵਿੱਚ ਦਿਖਾਉਣ ਲਈ ਚੁਣਿਆ ਗਿਆ ਹੈ। ਇਸ ਵਿੱਚ ਨਸੀਰੁੱਦੀਨ ਸ਼ਾਹ, ਸਮਿਤਾ ਪਾਟਿਲ ਅਤੇ ਗਿਰੀਸ਼ ਕਰਨਾਡ ਨੇ ਮੁੱਖ ਭੂਮਿਕਾਵਾਂ ਨਿਭਾਈਆਂ ਹਨ। ਸ਼ਿਆਮ ਬੈਨੀਗਲ ਦੀ ਮੰਥਨ ਦੇਸ਼ ਦੀ ਮਸ਼ਹੂਰ ਦੁੱਧ ਕ੍ਰਾਂਤੀ ਤੇ ਆਧਾਰਿਤ ਹੈ, ਜਿਸ ਦੀ ਸ਼ੁਰੂਆਤ ਕਦੇ ਵਰਗੀਸ ਕੁਰੀਅਨ ਨੇ ਕੀਤੀ ਸੀ। ਉਹਨਾਂ ਨੂੰ ਦੇਸ਼ 'ਚ ਚਿੱਟੀ ਕ੍ਰਾਂਤੀ ਦਾ ਪਿਤਾਮਾ ਵੀ ਕਿਹਾ ਜਾਂਦਾ ਹੈ। ਫਿਲਮ ਬਾਰੇ ਖਾਸ ਗੱਲ ਇਹ ਹੈ ਕਿ ਇਹ ਫਿਲਮ ਦੇਸ਼ ਦੀ ਪਹਿਲੀ ਕਰਾਊਡ ਫੰਡਿੰਗ ਵਾਲੀ ਫਿਲਮ ਸੀ। ਇਸ ਦੇ ਨਿਰਮਾਤਾ ਕੋਈ ਅਮੀਰ ਪ੍ਰੋਡਕਸ਼ਨ ਹਾਊਸ ਨਹੀਂ, ਸਗੋਂ ਪੰਜ ਲੱਖ ਕਿਸਾਨ ਸਨ ਜੋ Gujarat cooperative milk marketing federation ਨਾਲ ਜੁੜੇ ਹੋਏ ਸਨ।
ਇਹਨਾਂ ਦੇਸ਼ ਭਰ ਦੇ ਪੰਜ ਲੱਖ ਕਿਸਾਨਾਂ ਨੇ ਦੋ ਦੋ ਰੁਪਏ ਦਾਨ ਕੀਤੇ ਸੀ। All We Imagine as Light ਇੱਕ ਫਿਲਮ ਹੈ ਜੋ ਪਾਇਲ ਕਪਾੜੀਆ ਦੁਆਰਾ ਨਿਰਦੇਸ਼ਿਤ ਹੈ ਅਤੇ ਲਿਖੀ ਗਈ ਹੈ। ਇਸ ਨੂੰ Cannes ਫੈਸਟੀਵਲ 'ਚ ਪਾਮ ਡਿਓਰ ਦੀ ਸ਼੍ਰੇਣੀ 'ਚ ਦਿਖਾਇਆ ਜਾਵੇਗਾ। ਇਹ ਤੀਹ ਸਾਲਾਂ 'ਚ ਪਹਿਲੀ ਭਾਰਤੀ ਫਿਲਮ ਹੈ ਜਿਸ ਨੂੰ ਇਸ ਸ਼੍ਰੇਣੀ 'ਚ ਪ੍ਰਦਰਸ਼ਿਤ ਕੀਤਾ ਜਾ ਰਿਹਾ ਹੈ। ਪਾਇਲ ਕਪਾੜੀਆ ਇਹ ਉਪਲਬਧੀ ਹਾਸਲ ਕਰਨ ਵਾਲੀ ਪਹਿਲੀ ਭਾਰਤੀ ਨਿਰਦੇਸ਼ਕ ਬੀਬੀ ਵੀ ਹੈ। ਇਸ ਦੇ ਨਾਲ ਹੀ ਇੱਕ ਫਿਲਮ ਸੰਤੋਸ਼ ਵੀ Cannes 'ਚ ਦਿਖਾਈ ਜਾਵੇਗੀ। ਇਸ ਨੂੰ ਸੰਧਿਆ ਸੂਰੀ ਨੇ ਡਾਇਰੈਕਟ ਕੀਤਾ ਹੈ। ਇਸ ਨੂੰ ਅਨਸਰਟਨ ਰਿਗਾਰਡ ਦੀ ਸ਼੍ਰੇਣੀ ਦੇ ਤਹਿਤ ਸਕਰੀਨ ਕੀਤਾ ਜਾਵੇਗਾ। ਇਸ ਵਿੱਚ ਮੁੱਖ ਭੂਮਿਕਾ 'ਚ ਸੁਨੀਤਾ ਰਾਜਵਰ ਦੇ ਨਾਲ ਸ਼ਹਾਨਾ ਗੋਸਵਾਮੀ ਹੈ, ਜੋ ਕਿ ਜ਼ਵੀਗਾਟੋ 'ਚ ਆਪਣੀ ਭੂਮਿਕਾ ਲਈ ਜਾਣੀ ਜਾਂਦੀ ਹੈ। ਇਸ ਤੋਂ ਇਲਾਵਾ ਹੋਰ ਵੀ ਭਾਰਤੀ ਫਿਲਮਾਂ ਨੇ, ਜਿਵੇਂ ਕਿ ਚਿੰਦਾਨੰਦ ਐਸ ਨਾਇਕ ਦੁਆਰਾ ਨਿਰਦੇਸ਼ਿਤ Sunflowers Were the First Ones to Know, ਕਰਨ ਕੰਧਾਰੀ ਦੁਆਰਾ ਨਿਰਦੇਸ਼ਿਤ ਫਿਲਮ ਸਿਸਟਰ ਮਿਡਨਾਈਟ ਤੇ ਮੈਸਮ ਅਲੀ ਦੁਆਰਾ ਨਿਰਦੇਸ਼ਿਤ ਫਿਲਮ ਇਨ ਰੀਟਰੀਟ। ਜ਼ਾਹਿਰ ਹੈ ਕਿ ਇਹ ਫਿਲਮਾਂ ਭਾਰਤੀ ਸਿਨੇਮਾ ਲਈ ਇੱਕ ਮਿਸਾਲ ਕਾਇਮ ਕਰਨਗੀਆਂ।